ਪਿੰਡ ਦੀ ਪੂਰੀ ਪੰਚਾਇਤ ਬਹਿ ਗਈ, ਇਲਾਕੇ ਦੀ ਪੰਚਾਇਤ ਬਹਿ ਗਈ, ਸਰਪੰਚ ਪੰਚ ਬਹਿ ਗਏ, ਹੱਥ ਖੜੇ ਕਰ ਗਏ, ਊਠ ਨਹੀਂ ਉਹ ਵੰਡੇ ਜਾਂਦੇ, ਰੌਲਾ ਤਾਂ ਊਠਾਂ ਤੇ ਪੈਂਦਾ ਆ ਕੇ। 19ਵਾਂ ਊਠ ਕਈ ਅੱਕ ਕੇ ਕਹਿ ਗਏ ਵੱਢ ਲਓ, ਹੁਣ ਵੱਢ ਕੇ ਥੋੜੀ ਵਸੀਅਤ ਪੂਰੀ ਹੋਣੀ ਹੈ। ਕਹਿੰਦੇ ਮਹਾਰਾਜ ਊਠਾਂ ਦਾ ਰੌਲਾ ਪੈਂਦਾ। ਉਹ ਸੰਤ ਕਹਿੰਦੇ ਸਾਨੂੰ ਪਤਾ ਹੈ, ਆਪਾਂ ਬਰਾਬਰ ਵੰਡ ਕਰ ਦੇਣੀ ਇੱਕ ਮਿੰਟ 'ਚ। ਕਹਿੰਦੇ ਜੀ ਕਰੋ ਫਿਰ। ਸਾਰਾ ਇਲਾਕਾ ਇਕੱਠਾ ਹੋ ਗਿਆ। ਦੇਖੋ ਸਾਧੂ ਦਾ ਘਟਦਾ ਨਹੀਂ ਕੁਝ ਵੀ, ਉਹ ਲੋਕਾਂ ਦੇ ਝਗੜੇ ਨਿਬੇੜ ਜਾਂਦਾ, ਪਰ ਉਹਦਾ ਨਹੀਂ ਕੁਝ ਵੀ ਘਟਦਾ। ਜਦੋਂ ਉਹ ਮਹਾਂਪੁਰਸ਼ ਕਹਿੰਦੇ ਆਪਾਂ ਹੁਣੇ ਵੰਡ ਕਰ ਜਾਣੀ ਹੈ, ਗੱਲ ਹੀ ਕੋਈ ਨਹੀਂ। ਸਾਰੀ ਜਾਇਦਾਦ, ਜ਼ਮੀਨ ਜਾਇਦਾਦ ਜੋ ਹਿੱਸਾ ਸੀ ਅੱਧ, ਚੌਥਾ ਹਿੱਸਾ, ਪੰਜਵਾਂ ਹਿੱਸਾ ਲੜਕੇ ਲੜਕੀ ਨੂੰ ਉਹਦੇ ਘਰ ਵਾਲੀ ਨੂੰ ਵੰਡ। ਹੁਣ ਰੌਲਾ ਰਹਿ ਗਿਆ ਊਠਾਂ ਦਾ। ਸਾਰੇ ਵੇਖਣ ਲੱਗ ਪਏ ਇਹ ਤਾਂ ਸਾਡੇ ਤੋਂ ਵੀ ਨਹੀਂ ਮਸਲਾ ਹੱਲ ਹੋਇਆ, ਸੰਤ ਕਿਵੇਂ ਕਰਨਗੇ? ਉਹ ਸੰਤਾਂ ਨੇ ਕਿਹਾ ਵੀ ਕਿੰਨੇ ਊਠ ਹੈ? ਕਹਿੰਦੇ ਜੀ 19। ਤੇ ਸੰਤ ਕਹਿੰਦੇ ਵੀ ਉਹ ਮੇਰਾ ਊਠ ਬੰਨਿਆ ਪਿਆ, ਉਹਨੂੰ ਵੀ ਖੋਲ ਕੇ ਲਿਆਓ, ਰਲਾਓ ਵਿੱਚ, 20 ਕਰੋ ਪੂਰੇ। ਸਾਰੇ ਕਹਿੰਦੇ ਵੀ ਲੈ ਊਠ ਸੰਤਾਂ ਨੇ ਦਾਨ ਕਰਤਾ ਵੇ, ਸੰਤਾਂ ਦਾ ਦਿਲ ਵੇਖੋ ਕਿੰਨਾ ਵੱਡਾ ਹੈ। ਕਹਿੰਦੇ ਊਠ ਸੰਤਾਂ ਨੇ ਵਿੱਚ ਦਾਨ ਕਰਤਾ, ਝਗੜਾ ਨਿਬੇੜਨ ਲਈ ਆਪਣਾ ਊਠ ਦੇਤਾ। ਕਹਿੰਦੇ ਮੇਰਾ ਊਠ ਲਿਆਓ, ਲਿਆਂਦਾ। ਕਹਿੰਦੇ ਰਲਾਓ ਵਿੱਚ, 20 ਹੋ ਗਏ। ਕਹਿੰਦੇ ਹਾਂ ਮਹਾਰਾਜ 20 ਹੋ ਗਏ। ਕਹਿੰਦੇ ਵੀ ਇਦਾਂ ਕੋਲੋਂ ਦੇ ਕੇ ਥੋੜੀ ਕੋਈ ਐਂ ਕਰਦਾ। ਚਲੋ ਜਦੋਂ 20 ਊਠ ਹੋ ਗਏ, ਹੁਣ ਸੰਤ ਕਹਿੰਦੇ ਵੰਡੀਏ। ਕਹਿੰਦੇ ਜੀ ਵੰਡੋ। ਕਹਿੰਦੇ ਭਾਈ ਵਸੀਅਤ ਵਿੱਚ ਲਿਖਿਆ ਮੇਰੀ ਜਾਇਦਾਦ ਦਾ ਅੱਧਾ ਹਿੱਸਾ ਘਰ ਵਾਲੀ ਦਾ, ਆਹ ਖੜੇ ਨੇ 20 ਊਠ, 10 ਖੋਲ ਕੇ ਤੇ ਘਰ ਵਾਲੀ ਨੂੰ ਦੇ ਦਿਓ। ਉਹ ਕਹਿੰਦੇ ਠੀਕ ਹੈ ਜੀ। ਵਿੱਚੋਂ ਪੰਚ ਉੱਠਿਆ ਇੱਕ, ਕਿਉਂਕਿ ਹਿਸਾਬ ਕਿਤਾਬ ਕਰਨ ਵਾਲੇ ਵੀ ਕਈ ਚੌਧਰੀ ਹੁੰਦੇ। ਉਹਨੇ ਕਿਹਾ ਲਿਆਓ ਜੀ ਇਹ ਕੰਮ ਮੈਂ ਕਰਨਾ। ਸੰਤ ਵੰਡਣ 10 ਊਠ ਖੋਲ ਕੇ ਘਰ ਵਾਲੀ ਦੇ ਨਾਮ। ਕਹਿੰਦੇ ਕੁੜੀਏ ਤੇਰਾ ਝਗੜਾ ਨਿਬੜ ਗਿਆ? ਕਹਿੰਦੇ ਜੀ ਮੇਰਾ ਨਿਬੜ ਗਿਆ। ਕਹਿੰਦੇ ਹੁਣ ਲਿਆਓ ਵੀ ਲੜਕੇ ਨੂੰ। ਚੌਧਰੀ ਦਾ ਲੜਕਾ ਕਿੱਥੇ? ਉਹ ਕਹਿੰਦਾ ਤੇਰਾ ਕਿੰਨਵਾਂ ਹਿੱਸਾ ਹੈ? ਕਹਿੰਦਾ ਜੀ ਮੇਰਾ ਚੌਥਾ ਹਿੱਸਾ ਹੈ, ਸਾਰੀ ਜਾਇਦਾਦ ਤੋਂ ਚੌਥਾ ਹਿੱਸਾ ਮੇਰਾ ਹੈ। ਤੇ ਸੰਤ ਕਹਿੰਦੇ 20 ਦਾ ਚੌਥਾ ਹਿੱਸਾ ਕਿੰਨਾ ਬਣਦਾ ਬਈ? ਪੰਚ ਕਹਿੰਦਾ ਜੀ 5, ਕਿਉਂਕਿ ਪੰਜੂ ਚੌਕਾ 20, 20 ਦਾ ਚੌਥਾ ਹਿੱਸਾ ਕਿੰਨਾ ਬਣਦਾ? ਪੰਚ ਕਹਿੰਦਾ ਜੀ 5। ਕਹਿੰਦੇ 5 ਊਠ ਖੋਲ ਕੇ ਤੇ ਮੁੰਡੇ ਨੂੰ ਦੇ ਦਿਓ। ਕਾਕਾ ਤੇਰਾ ਹੋ ਗਿਆ? ਕਹਿੰਦਾ ਜੀ ਮੇਰਾ ਨਿਬੜ ਗਿਆ। ਕਹਿੰਦੇ ਹੁਣ ਲੜਕੀ ਨੂੰ ਲਿਆਓ। ਕੁੜੀਏ ਤੇਰਾ ਕਿੰਨਵਾਂ ਹਿੱਸਾ ਹੈ? ਉਹ ਕਹਿੰਦੀ ਜੀ ਮੇਰਾ ਪੰਜਵਾਂ ਹਿੱਸਾ। ਕਹਿੰਦੇ ਭਾਈ 20 ਊਠਾਂ ਦਾ ਪੰਜਵਾਂ ਹਿੱਸਾ ਕਰੋ, ਕਿੰਨਾ ਬਣਦਾ? 20 ਦਾ ਪੰਜਵਾਂ ਹਿੱਸਾ। ਕਹਿੰਦੇ ਜੀ ਪੰਜੂ ਚੌਕਾ 20, 4 ਊਠ ਲੜਕੀ ਦੇ ਬਣਦੇ ਆ। ਕਹਿੰਦੇ 4 ਇਹਨੂੰ ਖੋਲ ਕੇ ਦੇ ਦਿਓ। ਪਿੱਛੇ ਕਿੰਨੇ ਬਚੇ? ਕਹਿੰਦੇ ਜੀ ਇੱਕ। ਸੰਤ ਕਹਿੰਦੇ ਉਹ ਸਾਡਾ ਹੀ ਆ, ਫਿਰ ਅਸੀਂ ਲੈ ਚੱਲੇ। ਪਿੱਛੇ ਇੱਕੋ ਹੀ ਬਚੇ। 10 ਘਰ ਵਾਲੀ ਨੂੰ ਦੇ ਦਿੱਤੇ, 5 ਲੜਕੇ ਨੂੰ ਦੇ ਦਿੱਤੇ, 4 ਲੜਕੀ ਨੂੰ ਦੇ ਦਿੱਤੇ, 19, ਇੱਕ ਬਚ ਗਿਆ। ਕਹਿੰਦੇ ਭਾਈ ਉਹ ਤਾਂ ਸਾਡਾ ਹੀ ਹੈ। ਉਹ ਤੇ ਸਵਾਰ ਹੋ ਕੇ ਤੁਰ ਗਏ, ਦੁਨੀਆ ਵੇਖਦੀ ਰਹਿ ਗਈ। ਕਹਿਣ ਤੋਂ ਭਾਵ ਇਹਦਾ ਇਹ ਹੈ, ਸਾਧੂ ਕੋਲੋਂ ਦੇ ਕੇ ਦੁਨੀਆ ਨੂੰ ਤਾਰ ਜਾਂਦੇ, ਉਹਨਾਂ ਦਾ ਕੁਝ ਵੀ ਨਹੀਂ ਘਟਦਾ।
ਉਹ ਕੋਲੋਂ ਦੇ ਕੇ ਦੁਨੀਆ ਦਾ ਭਲਾ ਕਰ ਜਾਂਦੇ, ਪਰ ਉਹਨਾਂ ਦਾ ਘਟਦਾ ਨਹੀਂ ਕੁਝ। ਇੱਥੇ ਜਿਨ੍ਹਾਂ ਨੂੰ ਘਾਟੇ ਪਏ ਨੇ, ਉਹ ਦੇਣ ਤੋਂ ਹੀ ਡਰਦੇ, ਮੇਰਾ ਹਿੱਸਾ ਨਾ ਘਟ ਜਾਏ, ਮੇਰਾ ਨਾ ਹਿੱਸਾ ਘਟਿਆ ਫਿਰ ਉਹਨਾਂ ਦਾ ਰਹਿੰਦਾ। ਸਾਧੂ ਦਾ ਕੁਝ ਨਹੀਂ ਘਟਦਾ। ਕਿਉਂ ਭਾਈ? ਉਹ ਪੂਰੇ ਨਾਲ ਜੁੜ ਜਾਂਦੇ। ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ। ਭਾਈ ਉਹ ਪੂਰੇ ਗੁਰੂ ਨੂੰ ਸਿਮਰ ਕੇ ਨਿਹਾਲ ਹੋ ਗਏ, ਉਹ ਪੂਰੇ ਹੋ ਗਏ। ਪੂਰਿਆਂ ਦਾ ਕਦੇ ਨਹੀਂ ਕੁਝ ਵੀ ਘਟਦਾ, ਅਧੂਰੇ ਕਰਦੇ ਨੇ। ਇਹਨੂੰ ਮਹਾਰਾਜ ਨੇ ਬਾਣੀ ਅੰਦਰ ਕਿਹਾ, ਕਬੀਰ ਮਹਾਰਾਜ ਨੇ ਪਤਾ ਕੀ ਕਹਿੰਦੇ? ਕਹਿੰਦੇ ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬੂ ਨਾ ਡੋਲੇ। ਭਾਈ ਜਿਹੜੇ ਖਾਲੀ ਨੇ ਉਹੀਓ ਬੋਲਦੇ ਨੇ, ਜਿਹੜੇ ਨੱਕੋ ਨੱਕ ਭਰ ਗਏ ਉਹਨਾਂ ਚੋਂ ਆਵਾਜ਼ ਵੀ ਨਹੀਂ ਆਉਂਦੀ। ਜਿਹੜੇ ਨੱਕੋ ਨੱਕ ਭਰ ਗਏ ਉਹ ਨਹੀਂ ਡੋਲਦੇ। ਅੱਧਾ ਭਰਿਆ ਹੋਇਆ ਜਿਹੜਾ ਘੜਾ ਨਾ, ਅੱਧਾ ਖਾਲੀ ਹੋਵੇ, ਉਹ ਛਲਕ ਮਾਰਦਾ। ਜਿਹੜਾ ਬਰਾਬਰ ਭਰਿਆ ਉਹ ਤੇ ਨਹੀਂ ਛਲਕਦਾ ਨਾ, ਉਹ ਤਾਂ ਇਹਨੂੰ ਭਰਿਆ। ਇਹਨੂੰ ਕਹਿੰਦੇ ਨੇ ਫਿਰ ਕਹੋ ਕਬੀਰ ਛੂਛਾ ਘਟ ਬੋਲੇ, ਘਟ ਮੀਨਾ ਘੜਾ। ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬੂ ਨਾ ਡੋਲੇ। ਜਿਹੜੇ ਭਰ ਜਾਂਦੇ ਨੇ ਭਗਤੀ ਨਾਲ ਉਹ ਡੋਲਦੇ ਨਹੀਂ, ਉਹ ਤਾਂ ਆਪਣੇ ਕੋਲੋਂ ਕੁਝ ਦੇ ਕੇ ਦੁਨੀਆ ਦਾ ਝਗੜਾ ਨਿਬੇੜ ਜਾਂਦੇ, ਪਰ ਉਹਨਾਂ ਨੂੰ ਘਾਟਾ ਨਹੀਂ ਪੈਂਦਾ। ਉਹ ਫਿਰ ਵੀ ਰੱਬ ਦੇ ਜੀ, ਰੱਬ ਦੇ ਪ੍ਰਵਾਨ ਹੋਏ ਰਹਿੰਦੇ ਨੇ। ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਇਹ ਅਧੂਰਿਆਂ ਦਾ ਰੌਲਾ ਹੈ ਜਿਹੜਾ ਬਾਬਾ ਜੀ ਤੁਹਾਨੂੰ ਕਹਿ ਰਹੇ ਸੀ ਨਾ, ਹਰੇਕ ਸਾਲ ਪੈਂਦਾ। ਅੱਛਾ, ਪੈਣਾ 5 ਕੁ ਦਿਨ ਹੀ ਹੈ, 365 ਦਿਨਾਂ ਚੋਂ 60 ਦਿਨ ਨਹੀਂ ਪੈਣਾ। ਹਾਂ, ਜਿਹੜੇ ਮਗਰਲੇ 5 ਦਿਨ ਉਹ ਖਤਰੇ ਵਾਲੇ ਨੇ। ਇਹਨੂੰ ਆਉਣ ਵਾਲੇ ਵਕਤ ਵਿੱਚ ਹੋਰ ਵਧਾਇਆ ਜਾਣਾ, ਤੁਸੀਂ ਵੇਖਿਓ। ਇਹ ਤਾਂ ਜਦੋਂ ਰਵਿਦਾਸ ਮਹਾਰਾਜ ਦਾ ਗੁਰਪੁਰਬ ਹੋਇਆ ਕਰਨੇ, ਥਾਂ ਥਾਂ ਤੇ ਪੁਲਿਸ ਲੱਗਣੀ ਹੈ, ਲੋਕਾਂ ਨੂੰ ਡਰ ਹੋਰ ਪੈਣਾ। ਉਹਦਾ ਰੀਜ਼ਨ ਕਾਰਨ ਪਤਾ ਕੀ ਹੈ? ਖਾਲੀ ਬੰਦੇ ਜ਼ਿਆਦਾ ਪ੍ਰਵੇਸ਼ ਕਰਦੇ ਹੈ ਔਰ ਨੀਤੀਵਾਨ ਲੋਕ ਯੂਜ਼ ਕਰਦੇ ਨੇ ਇਹ ਚੀਜ਼ ਨੂੰ। ਉਹਨਾਂ ਨੂੰ ਪਤਾ ਹੈ ਆਹ ਚੀਜ਼ ਕੈਸ਼ ਕੀਤੀ ਜਾ ਸਕਦੀ ਹੈ, ਇਹ ਨੀਤੀਵਾਨ ਲੋਕਾਂ ਦਾ ਕੰਮ ਹੈ। ਅੱਛਾ, ਪੂਰਾ ਸਾਲ ਡਾਕਟਰ ਅੰਬੇਡਕਰ ਸਾਹਿਬ ਦੇ ਬੁੱਤ ਨੂੰ ਕਿਸੇ ਨੇ ਨਹੀਂ ਛੇੜਿਆ amritsar, ਪੂਰਾ ਸਾਲ। ਜਦੋਂ ਪਤਾ ਹੈ ਗੁਰਪੁਰਬ ਸ਼ੁਰੂ ਹੋਣ ਲੱਗਾ, 15-20 ਦਿਨ ਪਹਿਲਾਂ ਕਿਸੇ ਨੇ ਜਾਣ ਕੇ ਸ਼ਰਾਰਤ ਕਰਾਤੀ। ਉਹਨੂੰ ਪਹਿਲਾਂ ਨਹੀਂ ਸੀ ਦਿਸਦਾ ਉਹ। ਕਿਉਂ ਕਰਾਇਆ? ਲੋਕਾਂ ਦਾ ਧਿਆਨ ਇੱਧਰ ਚਲਾ ਜਾਏ। ਮੈਂ ਤੁਹਾਨੂੰ ਇੱਕ ਬੇਨਤੀ live ਤੋਂ ਕਹਿ ਦਾਂਗਾ, ਇਹ ਨੀਤੀਵਾਨ ਲੋਕਾਂ ਦਾ ਕੰਮ ਹੈ, ਧਾਰਮਿਕ ਬੰਦਿਆਂ ਦਾ ਕੰਮ ਨਹੀਂ ਹੈ। ਧਾਰਮਿਕ ਬੰਦਾ ਕਦੇ ਕਿਸੇ ਦੇ ਧਰਮ ਦੀ ਨਿਰਾਦਰੀ ਨਹੀਂ ਕਰਦਾ, ਨਾ ਉਹ ਕਿਸੇ ਦੇ ਗ੍ਰੰਥ ਦੀ ਨਿਰਾਦਰੀ ਕਰਦਾ, ਨਾ ਉਹ ਕਿਸੇ ਦੇ ਮੰਦਰ ਗੁਰਦੁਆਰੇ ਦੀ ਨਿਰਾਦਰੀ ਕਰਦਾ। ਧਾਰਮਿਕ ਬੰਦਾ ਨਹੀਂ ਕਰੇਗਾ। ਨੀਤੀਵਾਨ ਲੋਕ ਜਿਹੜੇ ਨੇ ਉਹਨਾਂ ਦੀ ਨੀਅਤ ਵਿੱਚ ਖੋਟ ਹੈ, ਉਹ ਚਾਹੁੰਦੇ ਨੇ ਲੋਕ ਉਲਝੇ ਰਹਿਣ। ਇਹ ਯਾਦ ਰੱਖਿਓ, ਉਹ ਚਾਹੁੰਦੇ ਨੇ ਇਹ ਲੋਕ ਉਲਝੇ ਰਹਿਣ। ਇਹ ਮੈਂ ਇੱਕ ਦਿਨ live ਤੋਂ ਵੀ ਕਿਹਾ, ਜ਼ਿੰਦਗੀ ਦੇ ਇਹ 39, 38, 39 ਸਾਲ ਅੱਜ ਤੱਕ 1984 ਤੋਂ ਬਾਅਦ ਸਿੱਖਾਂ ਨੂੰ ਨੀਤੀਵਾਨ ਬੰਦਿਆਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਫੋਟੋ 'ਤੇ ਉਲਝਾਈ ਰੱਖੀ। ਜਦੋਂ ਜੂਨ ਮਹੀਨਾ ਆਉਣਾ, ਫੋਟੋ ਪਾੜ ਦੇਣੀ। ਰੌਲਾ ਪੈ ਗਿਆ, ਫੋਟੋ ਪਾੜਤੀ, ਉਹ ਫੋਟੋ ਪਾੜਤੀ, ਲਓ ਜੀ ਧਰਨਾ ਲੱਗ ਗਿਆ, ਗੁਰਦੁਆਰੇ ਪੁਲਿਸ ਲੱਗ ਗਈ, ਬਸ ਆਹੀ ਕੰਮ ਹੈ। 15 ਦਿਨ ਪਹਿਲਾਂ ਹੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਪੁਲਿਸ ਲਾਉਂਦੇ ਆ। ਕਿਉਂ ਜੀ? ਫੋਟੋ ਪਾੜਤੀ। ਪੂਰਾ ਸਾਲ ਨਹੀਂ ਫੋਟੋ ਪਾੜਦੇ, 15 ਕੁ ਦਿਨ ਪਹਿਲਾਂ ਫੋਟੋ ਪਾੜਨੀ ਹੈ। ਕਿਉਂ? ਉਧਰ ਪੈ ਜਾਏ ਸਭ ਰੌਲਾ, ਉਧਰ ਲੋਕਾਂ ਦਾ ਧਿਆਨ ਹੀ ਉਧਰ ਚਲਾ ਜਾਏ, ਇਹ ਉਹਦੇ 'ਚ ਉਲਝ ਰਹਿ ਜਾਣ, ਕੋਈ ਫੈਸਲਾ ਨਾ ਲੈ ਸਕਣ, ਕੋਈ ਕੌਮੀ ਫੈਸਲਾ ਨਾ ਹੋ ਜਾਏ, ਕੋਈ ਲੋਕ ਚੰਗੇ ਰਾਹ ਤੇ ਨਾ ਤੁਰ ਪੈਣ, ਉਹਨਾਂ ਨੂੰ ਉਲਝਾ ਦਿਓ। ਇਹੀਓ ਕੁਝ ਯੂਜ਼ ਕਰਨ ਵਾਸਤੇ ਤੁਹਾਡੇ ਸਾਡੇ ਨਾਲ ਹੋ ਰਿਹਾ। ਇਹ ਹੋਣਾ, ਆਉਣ ਵਾਲੇ ਦਿਨਾਂ 'ਚ ਵੀ ਹੋਣਾ। 650 ਸਾਲਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀਆਂ ਦੀ ਸ਼ਤਾਬਦੀ ਆ ਰਹੀ ਹੈ, 650 ਸਾਲ, ਇੱਕ ਸਾਲ ਛੱਡ ਕੇ ਨਾ ਉਹ ਤੋਂ ਅਗਲਾ ਸਾਲ ਜਿਹੜਾ 650 ਸਾਲਾਂ ਸ਼ਤਾਬਦੀ ਪ੍ਰਕਾਸ਼ ਪੁਰਬ ਆ ਰਿਹਾ ਹੈ, ਉਹਦੇ ਤੇ ਕੌਮ ਕੋਈ ਵੱਡਾ ਫੈਸਲਾ ਨਾ ਲੈ ਲੈ, ਇਹ ਲੋਕ ਕਿਤੇ ਸੁਲਝ ਕੇ ਰਾਜ ਦੀ ਗੱਲ ਨਾ ਕਰਨ ਲੱਗ ਜਾਣ। ਇਹਨਾਂ ਬੰਦਿਆਂ ਨੂੰ ਉਲਝਾ ਕੇ ਰੱਖੋ ਇੱਥੇ, ਫੋਟੋ ਪਾੜ ਦਿਓ, ਬੁੱਤ ਨਾਲ ਛੇੜਛੜਈਆ ਕਰ ਦਿਓ। ਆ ਭਗਤ ਤੇ ਗੁਰੂ ਵਾਲਾ ਤਾਂ ਪਿਆ ਹੀ ਹੈ ਨਾ, ਉਹ ਤਾਂ ਰੌਲਾ ਪਾ ਹੀ ਦੇਣਾ। ਅਧੂਰੇ ਬੰਦਿਆਂ ਦਾ ਰੌਲਾ ਹੈ। ਇੱਕ ਚੀਜ਼ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਅੱਜ ਤੁਹਾਨੂੰ ਕਹਿੰਦਾ, ਉਹ ਠੀਕ ਹੈ ਜਿਹੜੇ ਰੌਲਾ ਪਾਉਂਦੇ ਲੋਕ ਮੂਰਖ ਹੋ ਸਕਦੇ ਨੇ, ਨੀਤੀਵਾਨ ਹੋ ਸਕਦੇ ਨੇ, ਪਰ ਤੁਸੀਂ ਪੜ੍ਹੇ ਲਿਖੇ ਹੋ, ਸਿਆਣੇ ਹੋ, ਇਹ ਗੱਲ ਸੱਚ ਹੈ, ਜਿਨ੍ਹਾਂ ਦੀ ਬਾਣੀ ਗੁਰੂ ਹੈ ਉਹ ਵੀ ਗੁਰੂ ਹੈ। ਇੱਕ ਵਾਰ ਆਖੋ ਸਤਨਾਮ ਸ੍ਰੀ, ਕਿਉਂਕਿ ਮੈਂ ਕੋਲੋਂ ਨਹੀਂ ਕਹਿਣ ਲੱਗਾ, ਜਿਨ੍ਹਾਂ ਦੀ ਬਾਣੀ ਗੁਰੂ ਹੈ। ਅੱਛਾ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਿਆ, ਕਬੀਰ ਮਹਾਰਾਜ ਨੂੰ ਨਹੀਂ ਟੇਕਿਆ ਕਿਸੇ ਨੇ? ਰਵਿਦਾਸ ਮਹਾਰਾਜ ਨੂੰ ਮੱਥਾ ਨਹੀਂ ਟੇਕਿਆ ਕਿਸੇ ਨੇ? ਸੈਣ ਨਾਈ ਨੂੰ ਮੱਥਾ ਨਹੀਂ ਟੇਕਿਆ ਕਿਸੇ ਨੇ? ਟੇਕਿਆ। ਨਾਮਦੇਵ ਛਿੰਬੇ ਨੂੰ ਮੱਥਾ ਨਹੀਂ ਟੇਕਿਆ ਕਿਸੇ ਨੇ? ਟੇਕਿਆ। ਉਹ ਉਹਦੇ ਮਨ ਦਾ ਭੁਲੇਖਾ ਹੈ ਜੇ ਉਹ ਫਿਰ ਵੀ ਕਿਸੇ ਭਰਮ ਵਿੱਚ ਹੈ। ਜਿਨ੍ਹਾਂ ਦੀ ਬਾਣੀ ਗੁਰੂ, ਉਹ ਵੀ ਗੁਰੂ। ਕਿਉਂ? ਗੁਰੂ ਅਮਰਦਾਸ ਮਹਾਰਾਜ ਦਾ ਹੁਕਮ ਹੈ। ਸਾਹਿਬ ਕਹਿੰਦੇ ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਹੈ ਤੇ ਗੁਰੂ ਬਾਣੀ ਹੈ। ਪੜੋ ਫਿਰ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਇਹ ਤਾਂ ਝਗੜਾ ਨਿਬੜ ਗਿਆ, ਕਰਨਾ ਕੀ ਸੀ? ਇਹ ਤਾਂ ਗੱਲ ਨਿਬੜ ਗਈ ਵੀ ਜਿਨ੍ਹਾਂ ਦੀ ਬਾਣੀ ਗੁਰੂ ਹੈ ਉਹ ਵੀ ਗੁਰੂ ਹੈ। ਅੱਛਾ, ਕਰਨਾ ਕੀ ਹੈ? ਕੀ ਇੰਨੀ ਗੱਲ ਕਹਿਣੀ ਹੈ ਕੱਲੀ ਵੀ ਗੁਰੂ ਹੈ ਜੀ, ਗੁਰੂ ਕਹੋ ਜੀ, ਜੇ ਭਗਤ ਕਿਹਾ ਤੇ ਐਂ ਕਰ ਦਾਂਗੇ? ਨਹੀਂ, ਇੱਥੇ ਨਹੀਂ ਸੀ ਰੁਕਣਾ, ਅੱਗੇ ਪੜ੍ਹਨਾ ਸੀ ਕੀ ਹੈ। ਮਹਾਰਾਜ ਅੱਗੇ ਕੀ ਹੈ? ਕਹਿੰਦੇ gurbani ਕਹੈ, ਜੋ ਗੁਰੂ ਦੀ ਬਾਣੀ ਨੇ ਕਿਹਾ, gurbani ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਭਾਈ ਜੋ ਗੁਰੂ ਦੇ ਬਾਣੀ ਨੇ ਕਿਹਾ ਉਹ ਮੰਨਣ ਲੱਗ ਜਾਓ, ਤੁਹਾਨੂੰ ਬਾਣੀ ਵਿੱਚੋਂ ਪ੍ਰਤੱਖ ਗੁਰੂ ਦਾ ਨਿਸਤਾਰਾ ਹੋ ਜਾਏਗਾ। ਬਸ ਇੰਨੀ ਗੱਲ ਹੈ, ਬਾਣੀ ਵਿੱਚ ਜੋ ਗੁਰੂ ਨੇ ਕਿਹਾ ਉਹ ਮੰਨਣਾ ਸ਼ੁਰੂ ਕਰੋ। ਗੁਰੂ ਨੇ ਕਿਹਾ ਤੁਹਾਨੂੰ ਕੋਈ ਗਮ ਨਹੀਂ ਰਹੇਗਾ। ਬੇਗਮਪੁਰਾ ਸ਼ਹਿਰ ਕੋ ਨਾ, ਪਿੱਛੇ ਜਿਹਾ ਇੱਕ ਗੀਤ ਬੜਾ ਮਸ਼ਹੂਰ ਹੋਇਆ, ਅਸੀਂ ਬੇਗਮਪੁਰਾ ਵਸਾਉਣਾ ਹੈ ਜੀ, ਉੱਥੇ ਬੇਗਮਪੁਰਾ ਵਸਾਉਣਾ। ਉਹ ਆਪ ਤਾਂ ਬੀਬੀ ਕੈਨੇਡਾ ਜਾ ਕੇ ਵਸ ਗਈ, ਪੁੱਛੋ ਉਹਨੂੰ ਕਿੱਥੇ ਬੇਗਮਪੁਰਾ ਵਸਾਉਣਾ ਹੈ, ਪੁੱਛੋ ਵੀ ਕਿੱਥੇ ਵਸਾਉਣਾ ਹੈ, ਤੂੰ ਆਪ ਤਾਂ ਕੈਨੇਡਾ ਜਾ ਕੇ ਵਸ ਗਈ। ਬੇਗਮਪੁਰਾ ਕੋਈ ਜਗ੍ਹਾ ਨਹੀਂ ਹੈ, ਬੇਗਮਪੁਰਾ ਤੁਹਾਡੇ ਅੰਦਰ ਦੀ ਅਵਸਥਾ ਹੈ, ਸਿੱਖ ਦੇ ਅੰਦਰ ਦੀ ਅਵਸਥਾ ਹੈ, ਜਿੱਥੇ ਕੋਈ ਗਮ ਨਾ ਹੋਵੇ, ਜਿੱਥੇ ਕੋਈ ਕਿਸੇ ਨਾਲ ਧੋਖਾ ਨਾ ਕਰੇ, ਜਿੱਥੇ ਕੋਈ ਕਿਸੇ ਨਾਲ ਬੇਈਮਾਨੀ ਨਾ ਕਰੇ। ਇੱਥੇ ਤਾਂ ਆਪਾਂ ਨੀਲੇ ਕਾਰਡ ਕਟਾਈ ਜਾਂਦੇ ਚੁਗਲੀ ਕਰਕੇ। ਇਹਨਾਂ ਦੇ ਘਰ ਮੋਟਰਸਾਈਕਲ ਆ ਜੀ, ਇਹਦਾ ਮੁੰਡਾ ਤਾਂ ਬਾਹਰ ਗਿਆ, ਇਹਦਾ ਕੱਟ ਦਿਓ। ਚੁਗਲੀ ਕਰਦੇ ਕਿ ਨਹੀਂ ਕਰਦੇ? ਇੱਥੇ ਤਾਂ ਧੋਖਾ ਕਰ ਰਹੇ ਇੱਕ ਦੂਜੇ ਨਾਲ, ਫਿਰ ਬੇਗਮਪੁਰੇ ਚਲੇ ਗਏ। ਬੇਗਮਪੁਰਾ ਸ਼ਹਿਰ ਕੋ ਨਾਉ, ਪੜੋ, ਦੁਖ ਅੰਧੋ ਨਹੀਂ ਤੈ ਟਾਉ, ਨਾ ਤਿਸ ਵੀਜ਼ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਾਵਾਲ। ਕੋਈ ਕਿਸੇ ਨਾਲ ਖਤਾ ਨਾ ਕਰੇ, ਧੋਖਾ ਨਾ ਕਰੇ, ਬੇਈਮਾਨੀ ਨਾ ਕਰੇ, ਫਿਰ ਬੇਗਮਪੁਰਾ ਹੈ। ਤੇ ਜੇ ਆਪਾਂ ਧੋਖਾ ਬੇਈਮਾਨੀ ਕਰਨੀ ਆ, ਫਿਰ ਕਿੱਥੇ ਵਸਾਉਣਾ ਬੇਗਮਪੁਰਾ? ਇਹ ਚੀਜ਼ਾਂ ਸਮਝਣ ਦੀ ਲੋੜ ਹੈ। ਜਦੋਂ ਆਪਾਂ ਗੁਰੂ ਦੀ ਬਾਣੀ ਨੂੰ ਮੰਨਣਾ ਸ਼ੁਰੂ ਕਰਤਾ, ਕਿਸੇ ਨਾਲ ਬੇਈਮਾਨੀ ਨਾ ਕਰੋ, ਧੋਖਾ ਨਾ ਕਰੋ। ਮੈਂ ਤੇ ਬੜਾ ਹੈਰਾਨ ਹੋਇਆ, ਇੱਕ ਬੰਦਾ ਦਿਹਾੜੀਦਾਰ ਹੈ, ਉਹ ਰਾਜਗੀਰੀ ਕਰਦਾ, ਤਿੰਨ ਉਹਦੇ ਕੁੜੀਆਂ ਵਿਚਾਰੇ ਦੇ, ਮੋਟਰਸਾਈਕਲ ਤੇ ਦਿਹਾੜੀ ਲਾਉਣ ਜਾਂਦਾ। ਕਿਸੇ ਨੇ ਕਹਿ ਕਹਾ ਕੇ ਨਾ ਪੰਚਾਇਤ, ਉਹ ਇਹਦਾ ਕਾਰਡ ਕੱਟ ਦਿਓ ਜੀ, ਇਹ ਬੰਦਾ ਤਾਂ ਬਾਹਰੋਂ ਆਇਆ ਦੁਬਈ ਤੋਂ। ਉਹ ਵਿਚਾਰੇ ਦੇ ਤਿੰਨ ਕੁੜੀਆਂ, ਜੇ ਉਹ ਬਾਹਰ ਜਾਇਆ ਕੋਈ ਗੁਨਾਹ ਹੋ ਗਿਆ ਵੀ ਦੁਬਈ ਤੋਂ ਆਇਆ? ਖਾਂਦਾ ਰਹਿੰਦਾ 5 ਸਾਲ, ਸਾਡਾ ਨੀਲਾ ਕਾਰਡ ਕਟਾਤਾ, ਇਹਦਾ ਬੇੜਾ ਬਹਿ ਜਾ, ਸਾਡਾ ਕਾਰਡ ਕਟਾਤਾ। ਉਹਨੇ ਭਾਵੇਂ ਕਟਾਇਆ ਵੀ ਨਾ ਹੋਵੇ, ਉਹ ਗਾਲਾਂ ਹੀ ਖਾਂਦਾ ਰਹਿੰਦਾ 5 ਸਾਲ। ਇਹ ਅਸੀਂ ਇਹਦੇ ਵਿੱਚ ਹੀ ਉਲਝ ਕੇ ਰਹਿ ਗਏ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ, ਜੇ ਤੁਸੀਂ ਗੁਰਪੁਰਬ ਮਨਾ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦਿਓ। ਜਿਹਦਾ ਬੱਚਾ ਪੜ੍ਹਨ ਵਾਲਾ ਹੈ, ਤਕੜੇ ਹੋ ਕੇ ਪੜ੍ਹਾ ਲਓ, ਰੋਟੀ ਘੱਟ ਖਾ ਲਓ, ਕੋਈ ਗੱਲ ਨਹੀਂ, ਇੱਕ ਸੂਟ ਨਾਲ 6 ਮਹੀਨੇ ਕੱਢ ਲਾਂਗੇ, ਕੋਈ ਗੱਲ ਨਹੀਂ। ਆਪਣੇ ਬੱਚਿਆਂ ਨੂੰ ਪੜ੍ਹਾ ਲਓ। ਜਿੱਦਣ ਤੁਹਾਡੇ ਬੱਚੇ ਪੜ੍ਹ ਲਿਖ ਕੇ ਇੰਜੀਨੀਅਰ, ਡਾਕਟਰ, ਜੱਜ ਬਣ ਗਏ, ਉਦਣ ਤੁਹਾਨੂੰ ਨੀਲੇ ਕਾਰਡ, ਦਾਣੇ, ਆਟਾ ਊਟਾ ਲੈਣ ਦੀ ਲੋੜ ਹੀ ਨਹੀਂ ਪਏਗੀ। ਤੁਸੀਂ ਦਾਨੀ ਹੋ ਜਾਓਗੇ। ਮੰਗਤੇ ਨਹੀਂ ਬਣਾਇਆ ਗੁਰੂ ਨੇ ਸਾਨੂੰ, ਦਾਨੀ ਬਣਾਇਆ, ਪਰ ਆਪਣੇ ਬੱਚਿਆਂ ਨੂੰ ਪੜ੍ਹਾਓ।
ਫਿਰ ਰੌਲਾ ਨਹੀਂ ਪੈਣਾ, ਮੇਰੀਆਂ ਦਿਹਾੜੀਆਂ ਨਹੀਂ ਲਿਖੀਆਂ ਨਰੇਗਾ 'ਚ। ਤੁਹਾਨੂੰ ਨਰੇਗਾ 'ਚ ਰਹਿਣ ਹੀ ਨਹੀਂ ਦੇਣਾ ਗੁਰੂ ਨੇ, ਜੇ ਤੁਸੀਂ ਬੱਚਿਆਂ ਨੂੰ ਪੜ੍ਹਾ ਜਾਓਗੇ। ਉਹ ਬੰਦਾ ਅੱਜ ਵੀ ਸਿਕਿਉਰਿਟੀ ਗਾਰਡ ਹੈ। ਚਲੋ ਮਿਹਨਤ ਕਰਨ ਦਾ ਕੋਈ ਮਿਹਣਾ ਨਹੀਂ ਹੁੰਦਾ, ਮਿਹਨਤ ਕਰਨੀ ਚਾਹੀਦੀ। ਚੋਰੀ ਦਾ ਮਿਹਣਾ ਹੈ, ਮਿਹਨਤ ਦਾ ਕੋਈ ਮਿਹਣਾ ਨਹੀਂ। ਪਰ ਉਹਦੀ ਬੱਚੀ ਅੱਜ ਜੱਜ ਬਣ ਕੇ ਹੁਸ਼ਿਆਰਪੁਰ ਲੱਗੀ ਹੈ। ਹੁਣ ਉਹ ਜਿਹੜੀ ਬੱਚੀ ਜੱਜ ਬਣੀ ਆ, ਗੜ੍ਹੀ ਦੀ ਹੈ, ਤੁਹਾਡੇ ਲਾਗੇ ਦੀ, ਉਹ ਬੱਚੀ ਜੱਜ ਬਣੀ ਹੈ। ਅੱਛਾ, ਜੱਜ ਬਣੀ ਹੋਈ ਬੱਚੀ ਕਹੂਗੀ ਵੀ ਮੇਰਾ ਨੀਲਾ ਕਾਰਡ ਬਣਾ ਦਿਓ, ਸਾਨੂੰ ਕਣਕ ਦਾ ਰੌਲਾ ਪੈ ਗਿਆ? ਨਹੀਂ, ਲੋੜ ਹੀ ਨਹੀਂ ਪੈਣੀ। ਆਪਣੇ ਬੱਚਿਆਂ ਨੂੰ ਪੜ੍ਹਾਓ, ਇੰਨਾ ਕੁ ਐਜੂਕੇਸ਼ਨ ਦਿਓ। ਜਦੋਂ ਤੁਹਾਡੇ ਅੰਦਰ ਉਹ ਗਿਆਨ ਆ ਜਾਏਗਾ, ਵਿੱਦਿਆ ਫੈਲੇ ਚਾਨਣ ਹੋਏ, ਤੁਸੀਂ ਲੋਕਾਂ ਨੂੰ ਚਾਨਣ ਦੇਣ ਲੱਗ ਜਾਓ। ਡਾਕਟਰ BR Ambedkar ਸਾਹਿਬ ਦੀ ਇੱਕ ਲਿਖਤ ਹੈ, ਉਹ ਬੜੀ ਮਸ਼ਹੂਰ ਹੋਈ ਹੈ, ਐਜੂਕੇਸ਼ਨ, ਵਿੱਦਿਆ। ਉਹ ਕਹਿੰਦੇ ਵਿੱਦਿਆ ਇੱਕ ਐਦਾਂ ਦਾ ਸ਼ੇਰਨੀ ਦਾ ਦੁੱਧ ਹੈ, ਜਿੰਨਾ ਕੋਈ ਪੀ ਲੇਗਾ ਉਨਾ ਉੱਚਾ ਦਹਾੜ ਮਾਰੇਗਾ। ਵਿੱਦਿਆ ਇੱਕ ਸ਼ੇਰਨੀ ਦਾ ਦੁੱਧ ਹੈ, ਜਿੰਨਾ ਕੋਈ ਪੀ ਲੇਗਾ ਉਨਾ ਉੱਚੀ ਦਹਾੜ ਮਾਰੇਗਾ। ਜਿੰਨਾ ਬੱਚਿਆਂ ਨੂੰ ਵਿੱਦਿਆ, ਐਜੂਕੇਸ਼ਨ ਦੇ ਦੋਗੇ, ਤੁਸੀਂ ਉਨੇ ਹੀ ਗੁਲਾਮੀ ਤੋਂ ਮੁਕਤ ਹੋ ਜਾਓਗੇ। ਇਹ ਨੀਤੀਵਾਨ ਲੋਕਾਂ ਦੇ ਜਾਲ ਚੋਂ ਵੀ ਆਪਾਂ ਨਿਕਲ ਜਾਂਗੇ, ਜਿਹਨੇ ਰੌਲਾ ਪਵਾਇਆ ਹੋਇਆ ਭਗਤ ਗੁਰੂ, ਭਗਤ ਗੁਰੂ, ਇਹ ਕੋਈ ਮਸਲਾ ਨਹੀਂ ਹੈ, ਜਾਣ ਬੁੱਝ ਕੇ ਪਾਇਆ ਜਾਂਦਾ ਹੈ। ਮੈਂ ਇੱਕ ਦਿਨ live ਤੋਂ ਕਿਹਾ, ਜੇ ਭਗਤ ਸ਼ਬਦ ਇੰਨਾ ਹੀ ਮਾੜਾ ਹੋਵੇ, ਮੰਨ ਲਓ ਭਗਤ ਸ਼ਬਦ ਬਹੁਤ ਉੱਚਾ ਹੈ, ਜੇ ਭਗਤ ਸ਼ਬਦ ਇੰਨਾ ਹੀ ਮਾੜਾ ਹੋਵੇ, ਉਹ ਰੱਬ ਦੇ ਭਗਤ ਸੀ, ਰੱਬ ਵਾਸਤੇ ਭਗਤ ਹੈ। ਬਾਬਾ ਜੀ ਕਈ ਵਾਰ ਕਹਿੰਦੇ ਨੇ ਉਹ ਰੱਬ ਵਾਸਤੇ ਭਗਤ ਹੈ, ਸਾਡੇ ਲਈ ਤਾਂ ਗੁਰੂ ਹੈ ਨਾ, ਕਿਉਂਕਿ ਉਹਨਾਂ ਦੀ ਬਾਣੀ ਗੁਰੂ ਹੈ। ਉਹ ਤਾਂ ਰੱਬ ਦੇ ਭਗਤ ਸੀ, ਉਹਨਾਂ ਦੀ ਬਾਣੀ ਗੁਰੂ ਹੈ, ਤਾਂ ਉਹ ਸਾਡੇ ਲਈ ਗੁਰੂ ਨੇ। ਪਰ ਜੇ ਭਗਤ ਸ਼ਬਦ ਇੰਨਾ ਹੀ ਮਾੜਾ ਹੋਵੇ, ਬੰਦੇ ਕਹਿੰਦੇ ਕਹਿਣ ਹੀ ਨਹੀਂ ਦੇਣਾ, ਤਾਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਭਗਤ ਲਿਖਿਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ, ਫਿਰ ਤਾਂ ਗੁਰੂ ਅਰਜਨ ਦੇਵ ਮਹਾਰਾਜ ਦੀ ਵੀ ਨਰਾਦਰੀ ਹੋ ਗਈ। ਗੁਰੂ ਨਾਨਕ ਦੇਵ ਮਹਾਰਾਜ ਨੂੰ ਭਗਤ ਲਿਖਿਆ ਬਾਣੀ 'ਚ, ਫਿਰ ਤਾਂ ਉਹਨਾਂ ਦੀ ਵੀ ਨਰਾਦਰੀ ਹੋ ਗਈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਭਗਤ ਲਿਖਿਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਫਿਰ ਤਾਂ ਉਹਨਾਂ ਦੀ ਵੀ ਨਰਾਦਰੀ ਹੋ ਗਈ। ਇਹ ਚੀਜ਼ ਜਾਣ ਬੁੱਝ ਕੇ ਫੈਲਾਈ ਜਾਂਦੀ। ਮੈਂ ਤੁਹਾਨੂੰ ਪ੍ਰਮਾਣ ਸੁਣਾ ਦਾਂਗਾ ਬਾਣੀ ਚੋਂ, ਮੈਂ ਉੱਥੇ ਸੁਣਾਏ ਨੇ, ਮੈਂ ਬਾਬਾ ਜੀ ਨੂੰ ਦੱਸਿਆ, ਮੈਂ ਆਸਟਰੀਆ ਗਿਆ, ਮੈਂ 3 ਕੁ ਦਿਨ ਹੁਣ ਉੱਥੇ ਬਿਆਨਾਂ 'ਚ katha ਕੀਤੀ। ਉਹ ਕਹਿੰਦੇ ਗੁਰਪੁਰਬ ਤੇ, ਮੈਂ ਭਾਈ ਸਾਹਿਬ ਜਦੋਂ ਬਾਅਦ 'ਚ ਮੈਂ india ਉਤਰਿਆ ਨਾ ਪਰਸੋਂ ਚੌਥੇ ਦਿੱਲੀ, ਮੈਂ ਕਿੱਦਾਂ ਮਗਰੋਂ ਸ਼ਾਂਤੀ ਰਹੀ? ਕਹਿੰਦੇ ਭਾਈ ਸਾਹਿਬ ਸ਼ਾਂਤੀ ਹੈ, ਕਹਿੰਦੇ ਕਈਆਂ ਦੇ ਢਿੱਡ 'ਚ ਪੀੜ ਹੁੰਦੀ ਸੀ, ਕਈਆਂ ਦੀ ਹਟ ਗਈ, ਕਈਆਂ ਦੀ ਹੋਰ ਹੋਣ ਲੱਗ ਪਈ। ਮੈਂ ਵੀ ਚਲੋ ਜਿਨ੍ਹਾਂ ਦੀ ਹੁੰਦੀ ਹੁਣ ਉਹ ਦਵਾਈ ਲੈ ਲੈਣ, ਫਿਰ ਹੁਣ ਕੀ ਕਰ ਸਕਦੇ ਅਸੀਂ ਤਾਂ ਹੁਣ ਕੁਛ ਨਹੀਂ ਕਰ ਸਕਦੇ। ਜੋ ਗੁਰੂ 'ਚ ਲਿਖਿਆ ਬਾਣੀ 'ਚ, ਮੈਂ ਉਹ ਸੁਣਾ ਦਿੱਤਾ ਤੁਹਾਨੂੰ। ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਲਿਖਿਆ ਉਹ ਸੁਣਾ ਦਿੱਤਾ। ਹੁਣ ਆਪਾਂ ਕੀ ਕਰ ਸਕਦੇ ਹਾਂ? ਬਾਣੀ 'ਚ ਲਿਖਿਆ, ਜੰਮਿਆ ਪੂਤ ਭਗਤ ਗੋਬਿੰਦ ਕਾ, ਛੇਵੇਂ ਪਾਤਸ਼ਾਹ ਵਾਸਤੇ। ਗੁਰੂ ਅਰਜਨ ਦੇਵ ਮਹਾਰਾਜ ਨੇ ਲਿਖਿਆ, ਗੁਰ ਅਰਜਨ ਘਰ ਗੁਰ ਰਾਮਦਾਸ ਭਗਤ ਉਤਰ ਆਇਓ। ਬਹੁਤ ਨਰਾਦਰੀ ਹੋ ਗਈ ਫਿਰ ਤਾਂ ਗੁਰੂ ਦੀ।
ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮ ਸਰ, ਏਕ ਜੀ ਕਿਆ ਵਖਾਨੈ, ਹਾਂ ਕੇ ਬਲ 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 ਸਦ ਬਲਿਹਾਰ। ਸਾਧ ਸੰਗਤ, ਇਹ ਸਿਰਫ ਇਸ਼ੂ ਖੜੇ ਕੀਤੇ ਜਾਂਦੇ ਨੇ। ਜਿਨ੍ਹਾਂ ਦੀ ਬਾਣੀ ਗੁਰੂ, ਉਹ ਵੀ ਗੁਰੂ। ਸਤਿਕਾਰ ਨਾਲ, ਪਿਆਰ ਨਾਲ ਉਹਨਾਂ ਦੀ ਬਾਣੀ ਪੜ੍ਹੋ, ਉਪਦੇਸ਼ ਮੰਨੋ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦਿਓ। ਆਓ ਆਪਣੇ ਗੁਰੂ ਦੇ ਪਿਆਰ ਵਿੱਚ ਕਹੋ, ਇੱਥੇ ਸਮਾਪਤੀ ਹੈ। ਮਿਲ ਕੇ ਆਖਿਓ ਗੱਜ ਕੇ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿ, ਸਤਿਗੁਰ, ਗੱਜ ਕੇ, ਸਤਿਗੁਰ ਕੈ ਬਲਿਹਾਰੈ ਆਪਣੇ ਸਤਿਗੁਰ। ਅੱਛਾ ਭਾਈ, ਗੱਜ ਕੇ ਬੋਲੋ। ਜੇ ਕੋਈ ਹੋਰ ਬੋਲੀਆਂ ਬੋਲੀਆਂ ਪਾਉਣੀਆਂ ਹੋਣ, ਉੱਥੇ ਬੜਾ ਬੋਲਦੇ ਤੁਸੀਂ। ਜੇ ਡੀਜੇ ਲੱਗੇ ਹੋਣ ਪੈਲਸ 'ਚ, ਉੱਥੇ ਵੀ ਬੁੜੀਆਂ ਨਾਲ ਗਾਈ ਜਾਣ। ਹੁਣ ਗੱਜ ਕੇ ਪੜ੍ਹੋ। ਹੁਣ ਮੈਂ ਤੁਹਾਨੂੰ ਕਹਿ ਰਿਹਾ, ਕਹੋ ਆਪਣੇ ਗੁਰੂ ਨੂੰ। ਕੀ ਕਹਿਣਾ ਹੈ? ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ, ਸਤਿਗੁਰ।